ਦੇਖ ਲਓ ਪੰਜਾਬੀਓ ਹਾਲਤ ਪੰਜਾਬ ਦੇ, ਕੀ ਹਾਲਾਤ ਬਣ ਗਏ ਨੇ। ਦੇਖੋ, ਆਪਣੀ ਧੀ ਪੰਜਾਬ ਦੀ ਚਿੱਟੇ ਦੇ ਨਾਲ ਫੁੱਲ ਟੀਕਾ ਜਾਂ ਪਤਾ ਨਹੀਂ ਕਿਸ ਤਰ੍ਹਾਂ ਲਾਇਆ ਤੇ ਵੇਖੋ ਬਾਈ ਜੀ, ਸੁਰਤ ਨਹੀਂ ਆ ਰਹੀ ਤੇ ਡਿੱਗਦੀ ਜਾ ਰਹੀ ਆ, ਪੈਰ ਨਹੀਂ ਲੱਗ ਰਹੇ, ਹੈ ਨਾ। ਤਗੜੇ ਹੋ ਕੇ ਜੇ ਆਪਾਂ ਹਮਲਾ ਨਾ ਮਾਰਿਆ, ਖਸਖਸ ਦੀ ਖੇਤੀ ਤੇ ਜੰਗ ਨਾ ਲੜੀ ਤੇ ਹੁਣ ਜਾਗਣ ਦੀ ਲੋੜ ਹੈ, ਇਹਦੋਂ ਵੱਧ ਹੋਰ ਕੀ ਹੋ ਸਕਦਾ ਹੈ ਜੀ। ਦੇਖੋ ਹਾਲਾਤ ਪੰਜਾਬ ਦੇ, ਆਪਾਂ ਮੁੰਡਿਆਂ ਦੀ ਗੱਲ ਕਰਦੇ ਹਾਂ ਬਾਈ ਜੀ, ਕੁੜੀਆਂ ਦੇ ਹਾਲਾਤ ਵੇਖੋ ਤੁਸੀਂ, ਚਿੱਟਾ ਲਾਇਆ ਤੇ ਬਾਈ ਜੀ ਪੈਰ ਨਹੀਂ ਲੱਗ ਰਹੇ। ਤੇ ਸਰਕਾਰਾਂ ਅਜੇ ਵੀ ਕਹਿ ਰਹੀਆਂ ਵੀ ਪੰਜਾਬ ਦੇ ਵਿੱਚ ਚਿੱਟਾ ਅਸੀਂ ਸਾਫ਼ ਕਰ ਦਿੱਤਾ ਹੈ। ਬਾਈ ਜੀ, ਤੁਸੀਂ ਵੇਖੋ ਵੀ ਇਹਦੋਂ ਉੱਤੇ ਕੀ ਹਾਲਾਤ ਹੋਣਗੇ। ਬਾਈ ਪੰਜਾਬੀਓ, ਹੁਣ ਤਾਂ ਜਾਗੋ, ਖਸਖਸ ਦੀ ਖੇਤੀ ਦੀ ਜੰਗ ਲੜੋ। ਧੀਆਂ ਭੈਣਾਂ ਦੀ ਇੱਜ਼ਤ ਤੁਸੀਂ ਦੇਖ ਲਓ ਕਿਵੇਂ ਰੁਲ ਰਹੀ ਹੈ ਜੀ, ਹੈ ਨਾ। ਬੁਰੇ ਹਾਲਾਤ ਹੋਏ ਪਏ ਨੇ ਜੀ। ਇਸੇ ਕਰਕੇ ਅਸੀਂ ਆਨੇ ਹਾਂ ਵੀ ਸਰਕਾਰ ਪੰਜਾਬ ਦੇ ਵਿੱਚ ਕਿਤੇ ਖਸਖਸ ਦੀ ਖੇਤੀ ਲਾਗੂ ਕਰ ਦੇ ਜਾਂ ਅਫੀਮ ਪੋਸਤ ਦੇ ਠੇਕੇ ਖੋਲ੍ਹ ਦੇ, ਜਿਹੜਾ ਚਲੋ ਕੋਈ ਦੇਖੋ ਆਪਦਾ ਖਾ ਕੇ ਕੰਮਕਾਰ ਕਰੇ, ਹੈ ਨਾ। ਹੁਣ ਜੇ ਕੁੜੀਆਂ ਦੇ ਇਹ ਹਾਲਾਤ ਹੋ ਗਏ ਹਨ ਤੇ ਮੁੰਡਿਆਂ ਦਾ ਕੀ ਬਣੂ ਜੀ? ਕਿਉਂਕਿ ਆਉਣ ਵਾਲੀ ਪੀੜ੍ਹੀ, ਉਹ ਕੋਈ ਪਿਛਲੀ ਪੀੜ੍ਹੀ ਦੇ ਵਿੱਚ ਤਾਂ ਚਲੋ ਕੁਛ ਨਾ ਕੁਛ ਬੰਦੇ, ਚਲੋ ਮੈਨੂੰ ਲੱਗਦਾ ਵੀ ਅੱਗੇ ਆਉਣ ਵਾਲੀ ਪੀੜ੍ਹੀ ਦਾ ਕੰਮ ਵੈਸੇ ਹੀ ਖਤਮ ਹੋ ਰਿਹਾ।